ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ ਬਲੌਗ ਵਿੱਚ। ਲਓ ਜੀ, ਆਪਾਂ ਪਿੰਡ ਕੁਲਬੁਰਛਾਂ ਦਾ ਬੋਰਡ ਸਾਫ਼ ਕਰ ਲਿਆ। ਅੱਜ ਆਪਾਂ ਬਣਾਵਾਂਗੇ ਪਿੰਡ ਕੁਲਬੁਰਛਾਂ ਦੀ ਵੀਡੀਓ। ਤੁਹਾਨੂੰ ਆਪਾਂ ਸਾਰਾ ਪਿੰਡ ਦਿਖਾਵਾਂਗੇ, ਤੁਸੀਂ ਆਪਣੇ ਨਾਲ ਐਂਡ ਤੱਕ ਜੁੜੇ ਰਹੋ। ਲੱਖੀ ਕਰਿਆਨਾ ਸਟੋਰ, ਇਹ ਪਿੰਡ ਨਮਾਦਾ ਦੇ ਮੁੰਡੇ ਦੀ ਦੁਕਾਨ ਹੈ ਜੀ। ਇਹ ਪਿੰਡ ਵੀ ਬਹੁਤ ਸੋਹਣਾ ਤੇ ਸਾਫ਼ ਸੁਥਰਾ ਬਣਾਇਆ ਹੋਇਆ ਗਾ। ਤੁਹਾਨੂੰ ਆਪਾਂ ਸਾਰਾ ਪਿੰਡ ਦਿਖਾਵਾਂਗੇ, ਤੁਸੀਂ ਆਪਣੇ ਨਾਲ ਐਂਡ ਤੱਕ ਜੁੜੇ ਰਹੋ ਤੇ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ ਜੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਪਈਆਂ ਕੋਠੀਆਂ ਪਿੰਡ ਦੀ ਝਲਕ ਤੇ ਖੂਬਸੂਰਤੀ ਨੂੰ ਦੱਸਦੀਆਂ ਨੇ ਵੀ ਇਹ ਪਿੰਡ ਕਿੰਨਾ ਸੋਹਣਾ ਹੈ। ਪਿੰਡ ਦੀ ਖੂਬਸੂਰਤੀ ਵੀ ਬਹੁਤ ਵਧੀਆ ਤੇ ਸਫਾਈ ਵੀ ਬਹੁਤ ਵਧੀਆ। ਬਹੁਤ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ, ਬਹੁਤ ਵਧੀਆ ਇੱਜ਼ਤ ਮਿਲੀ ਸਾਨੂੰ। ਕਈ ਮੁੰਡਿਆਂ ਨੇ ਸਾਨੂੰ ਅੱਗੇ ਆ ਕੇ ਆਪਣੀਆਂ ਵੀਡੀਓ ਬਣਵਾਈਆਂ ਤੇ ਬਹੁਤ ਖੁਸ਼ ਵੀ ਹੋਏ। ਜਿਵੇਂ ਕਿ ਆਪਾਂ ਤੁਹਾਨੂੰ ਹੁਣ ਅੱਗੇ ਅੱਗੇ ਚੱਲਾਂਗੇ ਤੇ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਬਹੁਤ ਸੋਹਣੇ ਸੋਹਣੇ ਲੋਕਾਂ ਦੇ ਘਰ ਦੇਖ ਕੇ ਬਹੁਤ ਵਧੀਆ ਲੱਗਿਆ। ਐਂਡ ਤੱਕ ਤੁਸੀਂ ਦੇਖੀ ਜਾਇਓ। ਆਪਾਂ ਬਜ਼ੁਰਗਾਂ ਨਾਲ ਵੀ ਗੱਲ ਕੀਤੀ, ਉਹਨਾਂ ਦੇ ਮਨ ਵੀ ਬਹੁਤ ਵਧੀਆ ਖੁਸ਼ ਹੋਏ, ਕਿਉਂਕਿ ਉਹਨਾਂ ਨੂੰ ਫੋਨ ਚਲਾਉਣ ਦਾ ਇੰਨਾ ਭੇਤ ਨਹੀਂ ਸੀਗਾ ਤੇ ਆਪਾਂ ਉਹਨਾਂ ਨੂੰ ਪਹਿਲਾਂ ਵੀਡੀਓ ਬਣਾਈ ਤੇ ਫਿਰ ਉਹਨਾਂ ਨੂੰ ਦਿਖਾਈ ਵੀ। ਉਹ ਆਪਣੀ ਵੀਡੀਓ ਬਣਾ ਕੇ ਤੇ ਦੇਖ ਕੇ ਬਹੁਤ ਖੁਸ਼ ਹੋਏ। ਸਾਰਾ ਪਿੰਡ ਹੀ ਲਗਭਗ ਬਹੁਤ ਵਧੀਆ ਤੇ ਸੋਹਣਾ ਬਣਿਆ ਤੇ ਸਾਰੇ ਪਿੰਡ ਦੇ ਲੋਕ ਵੀ ਬਹੁਤ ਖੁਸ਼ ਹੋਏ ਵੀਡੀਓ ਬਣਵਾ ਕੇ। ਹੁਣ ਆਪਾਂ ਤੁਹਾਨੂੰ ਪਿੰਡ ਕੁਲਬੁਰਛਾਂ ਦਾ ਸਮਾਰਟ ਸਕੂਲ ਤੇ ਉਸ ਮੂਹਰੇ ਬੈਠੇ ਬਜ਼ੁਰਗਾਂ ਵੀ ਨਾਲ ਗੱਲਬਾਤ ਕੀਤੀ ਤੇ ਦਿਖਾਵਾਂਗੇ ਇੱਥੋਂ ਦਾ ਬੱਸ ਸਟੈਂਡ ਤੇ ਸਕੂਲ ਤੇ ਗੁਰੂ ਘਰ ਬਹੁਤ ਵਧੀਆ ਤੇ ਸੋਹਣੇ ਬਣਾਏ ਗਏ ਹਨ। ਤੁਸੀਂ ਆਪਣੇ ਨਾਲ ਐਂਡ ਤੱਕ ਵੀਡੀਓ ਦੇ ਜੁੜੇ ਰਹਿਣਾ, ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਤੇ ਹਰੇਕ ਪਿੰਡਾਂ ਦੀ ਸੈਰ ਕਰਨ ਵਾਸਤੇ ਆਪਾਂ ਨੂੰ ਫੋਲੋ ਕਰ ਲਓ ਜੀ। ਇਹ ਬੱਸ ਸਟੈਂਡ ਆ ਗਿਆ ਆਪਣਾ ਇੱਥੇ, ਅੱਗੇ ਆ ਗਿਆ ਆਪਣਾ ਦਰਵਾਜ਼ਾ ਜੀ। ਦਰਵਾਜ਼ਾ ਵੀ ਬਹੁਤ ਵਧੀਆ ਬਣਿਆ ਹੋਇਆ ਸੀ, ਬਟ ਥੋੜ੍ਹਾ ਜਿਹਾ ਜੇ ਰੰਗ ਹੋ ਜੇ, ਥੋੜ੍ਹੀ ਜਿਹੀ ਮੁਰੰਮਤ ਹੋਣ ਕਰਕੇ ਇਹ ਇਸ ਦੀ ਘਾਟ ਰੜਕਦੀ ਹੈਗੀ। ਅੱਗੇ ਆਪਾਂ ਹੁਣ ਚੱਲਾਂਗੇ ਪਿੰਡ ਦੀ ਵਿਚਾਲਲੀ ਫਿਰਨੀ ਵਿੱਚ, ਜਿੱਥੇ ਕਿ ਬਹੁਤ ਛੋਟੀਆਂ ਛੋਟੀਆਂ ਗਲੀਆਂ ਦੇਖ ਕੇ ਬਹੁਤ ਵਧੀਆ ਲੱਗਿਆ। ਅੱਜ ਵੀ ਇੱਥੇ ਲੋਕ ਰਹਿੰਦੇ ਹਨ। ਕਈ ਵਾਰ ਤੇ ਕਈ ਪਿੰਡਾਂ ਦੇ ਲੋਕ ਇਹਨਾਂ ਛੋਟੀਆਂ ਛੋਟੀਆਂ ਗਲੀਆਂ ਵਿੱਚੋਂ ਨਿਕਲ ਕੇ ਬਾਹਰ ਜਾ ਕੇ ਵਸ ਗਏ ਹਨ, ਬਟ ਇਸ ਪਿੰਡ ਵਿੱਚ ਅੱਜ ਵੀ ਇਹ ਛੋਟੀਆਂ ਛੋਟੀਆਂ ਗਲੀਆਂ ਮੌਜੂਦ ਹਨ ਤੇ ਆਹ ਬੱਚੇ ਆਪਣੇ ਨੂੰ ਵੀਡੀਓ ਬਣਵਾ ਕੇ ਬਹੁਤ ਖੁਸ਼ੀ। ਹੁਣ ਆਪਾਂ ਚੱਲਾਂਗੇ ਗੁਰੂ ਘਰ। ਇਹ ਗੁਰਦੁਆਰਾ ਦਲ ਭੰਜਨ ਸਾਹਿਬ ਪਿੰਡ ਕੁਲਬੁਰਛਾਂ ਦਾ ਇਤਿਹਾਸਕ ਗੁਰਦੁਆਰਾ ਹੈ, ਜਿੱਥੇ ਆਪਾਂ ਨੇ ਦਰਸ਼ਨ ਕੀਤੇ ਤੇ ਆਪਾਂ ਲੰਗਰ ਛਕ ਕੇ ਆਪਣਾ ਬਲੌਗ ਖਤਮ ਕੀਤਾ। ਓਕੇ ਜੀ, ਮਿਲਦੇ ਹਾਂ ਆਪਾਂ ਆਪਣੇ ਅਗਲੇ ਬਲੌਗ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।